ਸਾਹਿਬ ਜੀ ਦਾ ਪਵਿੱਤਰ ਅੰਕ ਚਾਰ ਸੌ ਚੁਹੱਤਰ ਤੇ ਸੁਭਾਈਮਾਨ ਆਸਾ ਰਾਗ ਦੀ ਪੌੜੀ ਨੰਬਰ ਬਾਈ ਤੇ ਸ਼ਲੋਕ, ਇਹਨਾਂ ਦਾ ਵਿਚਾਰ ਕਰਦੇ ਹਾਂ। ਸ਼ਲੋਕ ਮਹੱਲਾ ਦੂਜਾ। ਚਾਕਰ ਲੱਗੈ ਚਾਕਰੀ ਨਾਲੇ ਗਰਵਵਾਦ। ਇੱਕ ਬੰਦਾ ਕਿਸੇ ਬੰਦੇ ਦੀ ਨੌਕਰੀ ਵੀ ਕਰ ਲਵੇ ਤੇ ਫਿਰ ਉਹਦੇ ਅੱਗੇ ਹੰਕਾਰੀ ਵੀ ਹੋਵੇ, ਜਾਣੀ ਉਸ ਕੋਲੋਂ ਤਨਖਾਹ ਵੀ ਲਵੇ ਤੇ ਉਸ ਦੀ ਗੱਲ ਵੀ ਨਾ ਮੰਨੇ, ਝਗੜਾ ਕਰੇ ਉਹਦੇ ਨਾਲ ਆਪਣੇ ਹੰਕਾਰ ਕਰਕੇ। ਗਾਰਵਵਾਦ ਜਾਣੀ ਹੰਕਾਰ ਦਾ ਮਾਰਿਆ ਹੋਇਆ ਝਗੜਾ ਖੜਾ ਕਰੇ ਉਸ ਬੰਦੇ ਨਾਲ ਤੇ ਇੱਕ ਪਾਸੇ ਉਹਦੀ ਨੌਕਰੀ ਕਰੇ। ਇਹ ਗੁਰੂ ਜੀ ਕਹਿੰਦੇ ਨਹੀਂ ਚੱਲ ਸਕਦਾ। ਗੱਲਾਂ ਕਰੇ ਘਨੇਰੀਆਂ ਖਸਮ ਨ ਪਾਏ ਸਾਦ। ਉਹ ਭਾਵੇਂ ਕਿੰਨੇ ਹੀ ਆਪਣੀਆਂ ਬਾਹਰਲੀਆਂ ਬਾਹਰਲੀਆਂ ਗੱਲਾਂ ਕਰੀ ਜਾਵੇ, ਜਿਵੇਂ ਕਿ ਅਸੀਂ ਕਰ ਰਹੇ ਹਾਂ ਰੱਬ ਦੇ ਨਾਂ ਤੇ, ਪਰ ਉਹ ਨੌਕਰ ਹੈ ਜਿਹੜਾ ਮਾਲਕ ਦੀ ਖੁਸ਼ੀ ਨਹੀਂ ਹਾਸਲ ਕਰ ਸਕਦਾ। ਕਿਉਂ? ਕਿਉਂਕਿ ਉਹ ਉਹਦੀ ਆਗਿਆਕਾਰੀ ਨਹੀਂ ਹੈਗਾ। ਨੌਕਰੀ ਕਾਹਦੀ ਕਰਨੀ ਕਰਨੀ ਹੈ? ਆਗਿਆਕਾਰੀ ਬਣਨਾ, ਆਗਿਆਕਾਰੀ ਬਣ ਨਹੀਂ ਰਿਹਾ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਗੁਰੂ ਜੀ ਕਹਿੰਦੇ ਜਦੋਂ ਆਪਣੇ ਹੰਕਾਰ ਨੂੰ ਅਸੀਂ ਖਤਮ ਕਰਕੇ ਕਿਸੇ ਦੀ ਸ਼ਰਨ ਲਵਾਂਗੇ ਨਾ, ਫੇਰ ਸਾਨੂੰ ਆਦਰ ਮਿਲੇਗਾ। ਇਸ ਤਰ੍ਹਾਂ ਹੀ ਮਾਲਕ ਨਾਲ ਹੈ, ਪਰਮਾਤਮਾ ਨਾਲ ਹੈ। ਜੇ ਪਰਮਾਤਮਾ ਜਿਹੜਾ ਸਾਰਿਆਂ ਦਾ ਮਾਲਕ ਹੈ, ਜੇ ਅਸੀਂ ਉਹਦੀ ਉਹਦੀ ਚਾਕਰੀ ਵੀ ਕਰੀਏ ਕਿ ਵੀ ਅਸੀਂ ਤੇ ਆਗਿਆਕਾਰੀ ਹਾਂ, ਪਰ ਅਸੀਂ ਉਹਦੇ ਅੱਗੇ ਆਕੀ ਵੀ ਹੋਈਏ, ਜਿਵੇਂ ਕਿ ਅਸੀਂ ਰੋਜ਼ ਕਰਦੇ ਹਾਂ। ਸਾਡਾ ਕੋਈ ਨੁਕਸਾਨ ਹੋ ਜਾਏ, ਅਸੀਂ ਕਹਿੰਦੇ ਹਾਂ ਰੱਬ ਨੇ ਕਰਤਾ, ਜੇ ਚੰਗਾ ਹੋ ਜਾਏ ਕਹਿੰਦੇ ਮੈਂ ਕਰਤਾ। ਇਹ ਫਿਰ ਸਵਾ ਦੋਨੇ ਚੀਜ਼ਾਂ ਨਹੀਂ ਕਰ ਰਹੇ ਆਪਾਂ, ਇੱਕ ਪਾਸੇ ਮਾਲਕ ਦੀ ਚਾਕਰੀ ਵੀ ਕਰ ਰਹੇ ਹਾਂ, ਇੱਕ ਪਾਸੇ ਜਵਾਬ ਤਲਬੀ ਵੀ ਕਰ ਰਹੇ ਹਾਂ। ਉਹਦੇ ਭਾਣੇ ਨੂੰ ਮੰਨੀਏ, ਉਹਦੇ ਹੁਕਮ ਨੂੰ ਮੰਨੀਏ ਤੇ ਉਹਦੇ ਹੁਕਮ ਦੇ ਮੁਤਾਬਕ ਤੁਰੀਏ। ਇਹ ਸਾਨੂੰ ਪੁਜਾਰੀ ਨੇ ਭੁਲੇਖੇ ਵਿੱਚ ਪਾਤਾ ਕਿ ਹੁਕਮ ਕੀ ਹੈ, ਜਿਹੜੀਆਂ ਘਟਨਾਵਾਂ ਹੁੰਦੀਆਂ ਉਹਨਾਂ ਨੂੰ ਹੁਕਮ ਚਲਾਤਾ। ਜਿਵੇਂ ਕਹਿੰਦੇ ਆ ਕੋਈ ਚੱਲ ਜਾਵੇ, ਤੁਰ ਜਾਵੇ, ਅਸੀਂ ਕਹਿੰਦੇ ਆ ਭਾਣੇ ਸੱਦੀ ਉੱਠੀ ਜਾਏ। ਅਸੀਂ ਕਹਿੰਦੇ ਆ ਵੀ ਉਹਦੇ ਭਾਣਾ ਇਹ ਹੈ, ਨਹੀਂ, ਉਹਦਾ ਭਾਣਾ ਕੀ ਹੈ? ਜਿਹੜਾ ਸੰਸਾਰ ਤੇ ਪੈਦਾ ਹੋਇਆ ਉਹਨੇ ਜਾਣਾ ਹੈ, ਜਾਣੀ ਜਿਹੜਾ ਸੰਸਾਰ ਤੇ ਬਣਿਆ ਉਹਨੇ ਮਿਟਣਾ ਹੈ। ਕੱਲ੍ਹ ਮੈਂ ਇੱਕ ਕੁਆਂਟਮ ਫਿਜ਼ਿਕਸ ਦੀ ਇੱਕ ਵੀਡੀਓ ਵੇਖ ਰਿਹਾ ਸੀ, ਬੜਾ ਸੋਹਣਾ ਉਹਨਾਂ ਵੀਰਾਂ ਨੇ ਸਮਝਾਇਆ। ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦਾ ਜੋ ਆਸ਼ਾ ਹੈ ਬਿਲਕੁਲ ਕਲੀਅਰ ਹੋ ਗਿਆ। ਕੀ ਕਹਿੰਦੇ ਹੈ? ਕਹਿੰਦੇ ਇੱਕ ਪਦਾਰਥ ਦੇ ਇੱਕ ਸਬ ਅਣੂ ਨੂੰ, ਪਰਮਾਣੂ ਤੋਂ ਅੱਗੇ ਚਲੇ ਗਏ ਆ ਹੁਣ ਸਾਇੰਟਿਸਟ, ਅੱਗੇ ਪਰਮਾਣੂ ਤੇ ਸੀ ਨਾ, ਉਹ ਕਹਿੰਦੇ ਪਰਮਾਣੂ ਤੋਂ ਹਰੇਕ ਚੀਜ਼ ਬਣ ਰਹੀ ਹੈ। ਹੁਣ ਉਹਨਾਂ ਨੇ ਪਰਮਾਣੂ ਦੇ ਪਾਰਟੀਕਲਾਂ ਨੂੰ ਖੋਜ ਲਿਆ। ਉਹ ਕਹਿੰਦੇ ਪਰਮਾਣੂ ਦੇ ਇੱਕ ਪਾਰਟੀਕਲਾਂ ਨੂੰ ਆਪਾਂ ਆਪਸ ਵਿੱਚ ਕੁਝ ਦੂਰੀ ਤੇ ਰੱਖ ਦਿਓ, ਇੱਕ ਪਾਰਟੀਕਲ ਦੇ ਵਿੱਚ ਕੋਈ ਚੇਂਜ ਕਰ ਦਿਓ, ਬਦਲਾਵ ਕਰ ਦਿਓ, ਦੂਜਾ ਪਾਰਟੀਕਲ ਆਪਣੇ ਆਪ ਚੇਂਜ ਹੋ ਜਾਏਗਾ। ਦੇਖੋ ਕਿੱਡੀ ਵੱਡੀ ਸੋਚ ਹੈ, ਕਿੱਡੀ ਵੱਡੀ ਇਹ ਖੋਜ ਹੈ।
ਕਿ ਜੇ ਇੱਕ ਥਾਂ ਪਈ ਇੱਕ ਪਦਾਰਥ ਦੇ ਛੋਟੇ ਤੋਂ ਛੋਟੇ ਅਣੂ ਦੇ ਵਿੱਚ ਕੋਈ ਬਦਲਾਵ ਅਸੀਂ ਕਰ ਦਈਏ, ਥੋੜੀ ਦੂਰ ਤੇ ਪਏ ਹੋਏ ਦੂਜੇ ਅਣੂ ਦੇ ਵਿੱਚ ਬਦਲਾਵ ਹੋ ਜਾਂਦਾ ਹੈ। ਉਹ ਮਾਲਕ ਨੂੰ, ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖੀਏ, ਅਸੀਂ ਉਸ ਦੇ ਇੱਕ ਛੋਟੇ ਜਿਹੇ ਅਣੂ ਹਾਂ। ਜੇ ਅਸੀਂ ਆਪਣੇ ਵਿੱਚ ਬਦਲਾਵ ਕਰਾਂਗੇ ਨਾ, ਆਪਣੇ ਜੀਵਨ ਨੂੰ ਸੋਹਣਾ ਬਣਾਵਾਂਗੇ, ਉਹ ਮਾਲਕ ਦੀਆਂ ਨਜ਼ਰਾਂ ਵਿੱਚ ਵੀ ਸੋਹਣੇ ਬਣ ਜਾਵਾਂਗੇ। ਹੁਣ ਇਸ ਸੂਖਮ ਗੱਲ ਵੱਲ ਸਾਇੰਸ ਵਧ ਰਹੀ ਹੈ, ਜੋ ਬਾਣੀ ਵਿੱਚ ਕਹੀ ਗਈ ਹੈ। ਆਪਾਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ, ਕਰਮ ਕਾਂਡਾਂ ਤੋਂ ਅੱਗੇ ਨਿਕਲੋ, ਤਾਂ ਕਿ ਸਾਨੂੰ ਸਹੀ ਗੱਲ ਦੀ ਸਮਝ ਵਿੱਚ ਆ ਸਮਝ ਪੈ ਜਾਏ। ਨਾਨਕ ਜਿਸ ਨੂੰ ਲੱਗਾ ਤਿਸ ਮਿਲੇ, ਲੱਗਾ ਸੋ ਪਰਵਾਣ। ਤਾਂ ਹੀ ਨਾਨਕ ਜੀ ਕਹਿੰਦੇ ਐ, ਜਿਹੜਾ ਮਨੁੱਖ ਆਪਣੇ ਮਾਲਕ ਨਾਲ ਜੁੜ ਜਾਂਦਾ ਨਾ, ਰੱਬ ਨਾਲ ਜੁੜ ਜਾਂਦਾ ਤੇ ਸੇਵਾ ਵਿੱਚ ਲੱਗਿਆ ਹੋਇਆ ਹੈ, ਉਹੀ ਫੇਰ ਮਾਲਕ ਦੇ ਦਰ ਤੇ ਕਬੂਲ ਹੁੰਦਾ ਹੈ। ਆ ਹੁਣੇ ਮੈਂ ਤੁਹਾਨੂੰ ਉਦਾਹਰਨ ਦਿੱਤਾ ਜਿਹੜਾ ਬਿਲਕੁਲ ਸੈੱਟ ਬੈਠਦਾ ਇਸ ਚੀਜ਼ 'ਤੇ, ਕਿ ਜਦੋਂ ਅਸੀਂ ਉਸ ਮਾਲਕ ਨਾਲ ਪਿਆਰ ਕਰਾਂਗੇ ਨਾ, ਜਿਸ ਸ਼ਕਤੀ 'ਚੋਂ ਬਣੇ ਆ ਉਹਦੇ ਨਾਲ ਪ੍ਰੇਮ ਕਰਾਂਗੇ, ਉਹ ਸ਼ਕਤੀ ਦੀ ਅੰਸ਼ ਸਾਡੇ ਅੰਦਰ ਹੈ ਤੇ ਉਹ ਫਿਰ ਇੱਕ ਦੂਜੇ ਨੂੰ ਕਬੂਲ ਕਰੇਗੀ, ਇੱਕ ਦੂਜੇ ਨੂੰ ਪਿਆਰ ਪਾਏਗੀ, ਇੱਕ ਦੂਜੇ ਨਾਲ ਪਿਆਰ ਪਏਗਾ, ਉਹਨਾਂ ਦਾ ਜੋੜ ਬਣੇਗਾ, ਸੁਰਤ ਉਹਦੇ ਵਿੱਚ ਸਮਾ ਜਾਏਗੀ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਤੇ ਪਹੁੰਚੇਗਾ ਕਿੱਥੇ? ਨਿਰੰਕਾਰ ਕੋਲ, ਨਿਰੰਕਾਰ ਦੇ ਮਹਿਲ ਵਿੱਚ। ਆਸ ਮਹੱਲਾ ਦੂਜਾ। ਜੇ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਓ। ਜੋ ਜੀ ਹੋਏ, ਜੀ ਮਤਲਬ ਸਾਡੇ ਅੰਦਰ, ਸਾਡੇ ਮਨ ਵਿੱਚ, ਜੋ ਗੱਲ ਸਾਡੇ ਮਨ ਵਿੱਚ ਹੈ ਉਹੀ ਬਾਹਰ ਆਉਂਦੀ ਹੈ, ਤੇ ਉਤੋਂ ਉਤੋਂ ਕਈਆਂ ਗੱਲਾਂ ਦਾ ਕੋਈ ਫਾਇਦਾ ਨਹੀਂ। ਜਿਹੜੀ ਸਾਡੀ ਨੀਅਤ ਹੈ ਉਹ ਪ੍ਰਗਟ ਹੁੰਦੀ ਹੈ ਹਮੇਸ਼ਾ, ਉਹਦੇ ਹੀ ਉਹਦੇ ਹਿਸਾਬ ਕਿਤਾਬ ਹੋਣਾ ਤੇ ਮੂੰਹੋਂ ਆਖ ਦੇਣਾ ਵਿਅਰਥ ਹੈ। ਜੇ ਅੰਦਰ ਕੁਝ ਹੋਰ ਹੋਵੇ, ਬਾਹਰੋਂ ਕੁਝ ਹੋਰ ਕਹੀ ਜਾਈਏ, ਜੋ ਕਿ ਆਮ ਤੌਰ ਤੇ ਚੱਲ ਰਿਹਾ ਹੈ, ਖਾਸ ਕਰ ਧਰਮ ਦੀ ਦੁਨੀਆ ਵਿੱਚ ਬਹੁਤ ਜ਼ਿਆਦਾ ਚੱਲ ਰਿਹਾ ਹੈ। ਬੀਜੇ ਬਿਖ ਮੰਗੈ ਅੰਮ੍ਰਿਤ, ਵੇਖੋ ਇਹ ਨਿਆਉ। ਗੁਰੂ ਜੀ ਕਹਿੰਦੇ ਦੇਖੋ ਨਾ ਬੰਦੇ ਦਾ, ਬੰਦੇ ਦੀ ਸੋਚ ਦੇਖੋ, ਨੀਅਤ ਦੇਖੋ, ਜ਼ਹਿਰ ਬੀਜ ਕੇ ਅੰਮ੍ਰਿਤ ਭਾਲਦਾ ਹੈ। ਕੀ ਕਰ ਰਿਹਾ? ਕੰਮ ਤੇ ਮਾਇਆ ਵੀ ਕਰ ਰਿਹਾ, ਮਾਇਆ ਦੀ ਖਾਤਰ ਧਰਮ ਦੇ ਨਾਂ ਤੇ ਵੀ ਕਰਮ ਕਾਂਡ ਕਰ ਰਿਹਾ ਤੇ ਮੰਗਦਾ ਪਰਮਾਤਮਾ ਨੂੰ, ਉਹ ਕਿਵੇਂ ਮਿਲੇਗਾ? ਉਹ ਤੇ ਨਹੀਂ ਮਿਲਣਾ। ਫਿਰ ਹੁਣ ਫਰੀਦ ਜੀ ਕੋਲ ਚੱਲੀਏ। ਬਾਬਾ ਫਰੀਦ ਜੀ ਬੜਾ ਜ਼ਬਰਦਸਤ ਕਹਿ ਰਹੇ ਆ, ਕੀ ਕਹਿ ਰਹੇ ਆ?
ਲੋੜੇ ਦਾਖ ਬਿਜੌਰੀਆਂ, ਬਿਜੌਰ ਦੀਆਂ ਦਾਖਾਂ ਮਸ਼ਹੂਰ ਨੇ। ਲੋੜੇ ਦਾਖ ਬਿਜੌਰੀਆਂ ਕਿੱਕਰ ਬੀਜੈ ਜੱਟ। ਖੇਤੀ ਕਰ ਰਿਹਾ ਕਿੱਕਰ ਦੀ, ਜਿਹਦੇ ਉੱਤੇ ਕੰਡੇ ਲੱਗਣੇ ਨੇ, ਕਹਿੰਦਾ ਦਾਖਾਂ ਖਾਵਾਂਗੇ। ਕਰ ਰਹੇ ਆ ਮੰਦੇ ਕੰਮ ਜਿਨ੍ਹਾਂ ਦੇ ਵਿੱਚ ਸੂਲਾਂ ਲੱਗਣੀਆਂ ਨੇ, ਜਿਨ੍ਹਾਂ ਵਿੱਚ ਦੁੱਖ ਆਉਣੇ ਆ, ਤੇ ਕਹਿੰਦਾ ਸੁੱਖ ਪਾਵਾਂਗੇ। ਲੋੜੇ ਦਾਖ ਬਿਜੋਰੀਆਂ ਕਿੱਕਰ ਬੀਜੈ ਜੱਟ, ਹੰਡੈ ਉੱਨ ਕਤਾਇਂਦਾ ਪੈਂਦਾ ਲੋੜੇ ਪੱਟ। ਕਹਿੰਦਾ ਰੇਸ਼ਮੀ ਕੱਪੜੇ ਪਾਵਾਂਗੇ ਤੇ ਕਤਾਈ ਜਾਂਦਾ ਉੱਨ। ਕਰੀ ਜਾਂਦਾ ਆਪਣੇ ਜੀਵਨ ਵਿੱਚ ਖਰਬੇ ਖਰਬੇ ਕੰਮ, ਲਾਲਚ ਬਸ ਪਤਾ ਨਹੀਂ ਕਿੰਨਾ ਕਿੰਨਾ ਦਾ ਹੱਕ ਖਾਈ ਜਾਂਦਾ ਤੇ ਕਹਿੰਦਾ ਹੈਗਾ ਸੁੱਖ ਲਵਾਂਗੇ। ਸੁੱਖ ਕਿੱਥੋਂ ਆ ਜਾਊਗਾ? ਰੇਸ਼ਮੀ ਪੱਟ ਕਿੱਥੋਂ ਮਿਲ ਜਾਏਗਾ ਜਦੋਂ ਤੂੰ ਉੱਨ ਕਤਾਈ ਜਾ ਰਿਹਾ ਹੈ, ਜਦੋਂ ਤੂੰ ਉਲਟੇ ਉਲਟੇ ਖਰਬੇ ਖਰਬੇ ਕੰਮ ਕਰੀ ਜਾਂਦਾ, ਲੋਕਾਂ ਦਾ ਹੱਕ ਖਾਈ ਜਾਂਦਾ, ਤੇ ਫਿਰ ਤੈਨੂੰ ਸੁੱਖ ਕਿੱਥੋਂ ਆ ਜਾਊਗਾ? ਨਹੀਂ ਆਉਣਾ। ਕਿੰਨੀਆਂ ਪਿਆਰੀਆਂ ਗੱਲਾਂ ਬਾਣੀ ਕਹਿ ਰਹੀ ਹੈ। ਬੇ ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹ ਨਿਆਉ। ਗੁਰੂ ਜੀ ਕਹਿੰਦੇ ਦੇਖੋ ਇਹ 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 ਫੈਸਲਾ ਹੈਗਾ, ਇਹ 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 ਸਾਡੀ ਅਚਰਜ ਗੱਲ ਹੈਗੀ ਇੱਕ। ਮਹੱਲਾ ਦੂਜਾ। ਨਾਲੇ ਆਣੇ ਦੋਸਤੀ ਕਦੇ ਨ ਆਵੈ ਰਾਸ। ਗੁਰੂ ਜੀ ਕਹਿੰਦੇ ਜਿਹੜਾ ਮਨੁੱਖ ਜਾਣਕਾਰ ਨਹੀਂ ਹੈ, ਗਿਆਨੀ ਨਹੀਂ ਹੈ, ਉਹਦੇ ਨਾਲ ਮਿੱਤਰਤਾ ਨਹੀਂ ਨਿਭ ਸਕਦੀ। ਕਿਉਂ? ਕਿਉਂ ਗੁਰੂ ਜੀ? ਜਿਹਾ ਜਾਣੇ ਤੇਹੋ ਵਰਤੈ, ਵੇਖੋ ਕੋ ਨਿਰਜਾਸ। ਗੁਰੂ ਜੀ ਕਹਿੰਦੇ ਤੁਸੀਂ ਨਿਰਣਾ ਕਰਕੇ ਵੇਖ ਲਓ, ਉਹ ਜਿਹਾ ਜਿਹਾ ਜਿੰਨਾ ਕੁ ਉਹਨੂੰ ਗਿਆਨ ਹੈ ਉਹ ਇਹੋ ਜਿਹੀ ਕੰਮ ਕਰੂਗਾ, ਜਿਹੀ ਜਿਹੀ ਉਹਦੀ ਸਮਝ ਹੈ ਉਹੋ ਜਿਹੇ ਕੰਮ ਹੀ ਕਰੂਗਾ, ਉਹਦੇ ਨਾਲ ਤੁਹਾਡੀ ਦੋਸਤੀ ਨਿਭ ਹੀ ਨਹੀਂ ਸਕਦੀ। ਕਿਉਂ? ਉਹਦਾ ਆਪਣਾ ਆਪਣਾ ਤਰੀਕਾ ਹੈ, ਆਪਣੇ ਤਰੀਕੇ ਨਾਲ ਜਿਉਂਦਾ ਉਹ। ਇਹ ਨਿਰਣਾ ਕਰਕੇ ਵੇਖ ਲਓ, ਗੁਰੂ ਜੀ ਕਹਿੰਦੇ ਉਹਦੇ ਨਾਲ ਨਿਭੇਗੀ ਨਹੀਂ। ਬਸਤ ਅੰਦਰ ਬਸਤ ਸਮਾਵੈ, ਦੂਜੀ ਹੋਵੈ ਪਾਸ। ਇਹ ਜਿਹੜਾ ਪੰਕਤੀ ਹੈ ਨਾ, ਇਹਨੂੰ ਮੈਂ ਤਿੰਨ ਚਾਰ ਵਾਰ ਪੜ੍ਹਿਆ, ਫਿਰ ਮੇਰੇ ਸਮਝ ਵਿੱਚ ਆਈ। ਪਾਸ ਸ਼ਬਦ ਨੂੰ ਮੈਂ ਸਮਝੀ ਜਾ ਰਿਹਾ ਸੀ ਜਿਹੜੀ ਮੇਰੇ ਕੋਲ ਹੈ। ਨਹੀਂ, ਇੱਥੇ ਗੁਰੂ ਜੀ ਨੇ ਪਾਸ ਸ਼ਬਦ ਨੂੰ ਵਰਤਿਆ ਪਾਸੇ ਕਰਨ ਵਾਸਤੇ। ਹੁਣ ਪੰਕਤੀ ਸੌਖੀ ਸਮਝ ਵਿੱਚ ਆ ਗਈ। ਜੇ ਕਿਸੇ ਭਾਂਡੇ ਵਿੱਚ ਆਪਾਂ ਕੋਈ ਵਸਤੂ ਪਾਉਣੀ ਹੈ, ਪਹਿਲਾਂ ਉਹਦੇ ਵਿੱਚ ਪਈ ਹੋਈ ਵਸਤੂ ਸਾਨੂੰ ਕੱਢਣੀ ਪਏਗੀ। ਇੱਕ ਸਾਡੇ ਮਾਸਟਰ ਜੀ ਨੇ, ਉਹ ਸਾਇੰਸ ਤੇ ਪਰਮਾਤਮਾ ਦਾ ਸੰਬੰਧ ਦਿਖਾਉਂਦੇ ਨੇ, ਮਤਲਬ ਬੱਚਿਆਂ ਨੂੰ ਸਿਖਾਉਂਦੇ ਨੇ, ਤੇ ਸਾਇੰਸ ਨੂੰ ਸਿਖਾਉਣ ਦਾ ਤਰੀਕਾ ਉਹਨਾਂ ਦਾ ਬੜਾ ਵਧੀਆ, YouTube ਤੇ ਬਹੁਤ ਜ਼ਿਆਦਾ ਉਹ ਆਉਂਦੇ ਨੇ। ਪਰ ਸਾਡੇ ਬੱਚੇ ਨਾ ਤਾਂ ਉਹਨਾਂ ਚੀਜ਼ਾਂ ਨੂੰ ਵੇਖ ਰਹੇ ਨੇ, ਉਹ ਤੇ ਹੋਰ ਪਾਸੇ ਲੱਗੇ ਪਏ ਨੇ, ਨਾ ਅਸੀਂ ਗੌਰ ਕਰ ਰਹੇ ਹਾਂ ਵੀ ਇਹਨਾਂ ਨੂੰ ਆਹ ਚੀਜ਼ਾਂ ਦੇਖਣ ਲਈ।
ਉਹ ਗਲਾਸ ਦੇ, ਕੰਚ ਦੇ ਗਲਾਸ ਦੇ ਥੱਲੇ ਵਿੱਚ ਇੱਕ ਪਰਚੀ ਚਪੇ ਦਿੰਦਾ। ਹੁਣ ਉਸ ਗਲਾਸ ਨੂੰ ਪਾਣੀ ਵਿੱਚ ਮੂਧਾ ਡੋਬ ਦਿੰਦਾ, ਟੇਢਾ ਨਹੀਂ ਹੋਣ ਦਿੰਦਾ। ਬੱਚੇ ਨੂੰ ਕਹਿੰਦਾ ਤੂੰ ਡੋਬ ਇਸ ਨੂੰ, ਪਰ ਟੇਢਾ ਨਾ ਹੋਣ ਦੇਈਂ। ਗਲਾਸ ਪਾਣੀ ਵਿੱਚ ਡੁੱਬ ਜਾਂਦਾ ਸਾਰਾ, ਤੇ ਉਸ ਨੂੰ ਬਾਹਰ ਕੱਢ ਕੇ ਫਿਰ ਕਹਿੰਦਾ ਹੁਣ ਦੇਖ ਇਹ ਪਰਚੀ ਭਿੱਜ ਗਈ ਜਿਹੜੀ ਆਪਾਂ ਵਿੱਚ ਲਾਈ ਸੀ। ਤੇ ਬੱਚਾ ਦੇਖ ਕੇ ਹੈਰਾਨ ਹੁੰਦਾ, ਪਰਚੀ ਸੁੱਕੀ ਪਈ ਹੈ। ਐਸਾ ਕਿਉਂ ਹੋਇਆ? ਕਿਉਂਕਿ ਉਸ ਗਲਾਸ ਦੇ ਵਿੱਚ ਹਵਾ ਸੀ, ਖਾਲੀ ਨਹੀਂ ਸੀ। ਜਿਸ ਚੀਜ਼ ਨੂੰ ਅਸੀਂ ਖਾਲੀ ਕਹਿ ਰਹੇ ਹਾਂ ਉਹਦੇ ਵਿੱਚ ਹਵਾ ਹੁੰਦੀ ਹੈ। ਹਵਾ ਸੀ, ਜਦੋਂ ਉਸ ਪਾਣੀ ਦੇ ਵਿੱਚ ਉਹਦਾ ਮੂੰਹ ਕਵਰ ਹੋ ਗਿਆ, ਹਵਾ ਕਿਸੇ ਪਾਸੇ ਨਿਕਲ ਨਹੀਂ ਸਕੀ ਤੇ ਉਹ ਕਿੰਨਾ ਗਲਾਸ ਨੂੰ ਉੱਤੋਂ ਦੱਬਿਆ, ਹਵਾ ਉਹਦੇ ਵਿੱਚੋਂ ਨਿਕਲੀ ਨਹੀਂ ਤੇ ਪਾਣੀ ਉਹਦੇ ਵਿੱਚ ਗਿਆ ਨਹੀਂ ਤੇ ਪਰਚੀ ਸੁੱਕੀ ਦੀ ਸੁੱਕੀ ਰਹਿ ਗਈ। ਗੁਰੂ ਜੀ ਨੇ ਕਿੰਨੀ ਪਿਆਰੀ ਗੱਲ ਕਹੀ ਹੈ, ਬਸਤਰ ਬਸਤ ਅੰਦਰ ਬਸਤ ਸਮਾਵੈ, ਦੂਜੀ ਹੋਵੇ ਪਾਸ। ਜੇ ਉਸ ਗਲਾਸ ਨੂੰ ਥੋੜ੍ਹਾ ਜਿਹਾ ਟੇਢਾ ਕਰ ਦਿੰਦੇ ਤੇ ਉਸ ਗਲਾਸ ਵਿੱਚੋਂ ਹਵਾ ਨਿਕਲ ਜਾਣੀ ਸੀ ਤੇ ਪਾਣੀ ਤਾਂ ਭਰ ਜਾਣਾ ਸੀ ਉਹਨੇ ਤੇ ਪਰਚੀ ਨੇ ਭਿੱਜ ਜਾਣਾ ਸੀ। ਜੇ ਸਾਡੇ ਅੰਦਰ ਸਾਡੀਆਂ ਮਾਨਤਾਵਾਂ ਨਾਲ ਅਸੀਂ ਭਰੇ ਪਏ ਹਾਂ, ਗੁਰੂ ਦੀ ਗੱਲ ਸਾਨੂੰ ਸਮਝ ਕਿਵੇਂ ਆਏਗੀ? ਸਾਡੇ ਅੰਦਰ ਪੈਣੀ ਨਹੀਂ, ਕਿਉਂਕਿ ਖਾਲੀ ਜਗ੍ਹਾ ਹੀ ਨਹੀਂ ਹੈਗੀ। ਅਸੀਂ ਤੇ ਆਪਣੇ ਕਰਮਕਾਂਡ ਬਣਾਏ ਹੋਏ ਆ, ਸੰਗਰਾਂਦ ਵਾਲੇ ਦਿਨ ਦੇਗ ਦੇਵਾਂਗੇ, ਉਹਦੇ ਮੱਸੇ ਹੈ, ਮੱਸੇ ਵਾਲੇ ਦਿਨ ਝੰਡਾ ਸਾਹਿਬ ਜਾਵਾਂਗੇ, ਉੱਥੇ ਜਾਵਾਂਗੇ, ਫਲਾਨੇ ਥਾਂ ਜਾਵਾਂਗੇ, ਫਿਰ ਫਲਾਨੇ ਤੀਰਥ 'ਤੇ ਨਹਾ ਕੇ ਆਵਾਂਗੇ, ਫਿਰ ਆਪਾਂ ਕੀ ਕਰਾਂਗੇ, ਇੱਕ ਸਹਿਜ ਪਾਠ ਕਰਾ ਦਿਆਂਗੇ, ਫਿਰ ਆਪਾਂ ਆਹ ਕਰਾਂਗੇ, ਫਿਰ ਆਪਾਂ ਆਹ ਕਰਾਂਗੇ। ਧਰਮ ਦੇ ਨਾਂ 'ਤੇ ਕਰਮ ਕਾਂਡਾਂ ਦੇ ਨਾਲ ਸਾਡੇ ਮਨ ਭਰੇ ਪਏ ਆ। ਤੇ ਫਿਰ ਅਸੀਂ ਗੁਰੂ ਜੀ ਕੋਲੋਂ ਮੰਗਦੇ ਹਾਂ ਗਿਆਨ, ਉਹ ਗਿਆਨ ਪਏਗਾ ਕਿੱਥੇ? ਪਹਿਲਾਂ ਇਹਨੂੰ ਦੂਜੀ ਵਸਤੂ ਦੂਜੀ ਹੋਵੇ ਪਾਸ, ਪਹਿਲਾਂ ਇਹਨੂੰ ਅਸੀਂ ਛੱਡੀਏ। ਪਹਿਲਾਂ ਜਿਹੜੀਆਂ ਸਾਡੀਆਂ ਇਹ ਮਾਨਤਾਵਾਂ ਇਹਨੂੰ ਛੱਡ ਕੇ ਬਾਣੀ ਪੜ੍ਹੀਏ ਭਾਈ, ਫਿਰ ਸਮਝ ਆਊਗੀ। ਸਾਹਿਬ ਸੇਤੀ ਹੁਕਮ ਨਾ ਚੱਲੈ, ਕਹੀ ਬਣੇ ਅਰਦਾਸ। ਉਹ ਤੇ ਮਾਲਕ ਹੈ ਦੁਨੀਆ ਦਾ, ਉਹ ਸਾਰੇ ਸੰਸਾਰ ਦਾ ਮਾਲਕ ਹੈ, ਸਾਰੇ ਸੰਸਾਰ ਨੂੰ ਚਲਾ ਰਿਹਾ, ਉਹਦੇ ਉੱਤੇ ਹੁਕਮ ਥੋੜ੍ਹੀ ਚੱਲ ਸਕਦਾ, ਉਹਦੇ ਅੱਗੇ ਤੇ ਅਰਦਾਸ ਹੀ ਚੱਲ ਸਕਦੀ ਹੈ। ਕੂੜ ਕਮਾਣੇ ਕੂੜ ਹੋਵੈ, ਨਾਨਕ ਸਿਫਤ ਵਿਗਾਸ। ਗੁਰੂ ਜੀ ਕਹਿੰਦੇ ਜੇ ਤੂੰ ਧੋਖੇ ਦਾ ਕੰਮ ਕਰੇਗਾ ਤੇ ਤੇਰੇ ਨਾਲ ਵੀ ਧੋਖਾ ਹੋਏਗਾ। ਜਿਹੜਾ ਬੰਦਾ ਦੁਨੀਆ ਦੇ ਉੱਤੇ ਧੋਖਿਆਂ ਦੇ ਕੰਮ ਵਿੱਚ ਲੱਗਿਆ ਹੈ, ਉਹ ਫਿਰ ਉਹ ਗਲਤ ਰਾਹ ਤੇ ਫਸ ਹੀ ਜਾਏਗਾ। ਤੇ ਜੇ ਤੂੰ ਮਾਲਕ ਦੀ ਸਿਫਤ ਸਲਾਹ ਨਾਲ ਜੁੜਿਆ, ਸੱਚ ਨਾਲ ਜੁੜਿਆ, ਤੇ ਫਿਰ ਤੇਰਾ ਜੀਵਨ ਹੈ ਖੇੜੇ ਭਰਪੂਰ ਹੋਏਗਾ, ਆਨੰਦਮਈ ਹੋਏਗਾ। ਮਹਲਾ ਦੂਜਾ, ਨਾਲ ਆਣੇ ਦੋਸਤੀ ਬੜਾ ਰੂਸੋਂ ਨੇਹ। ਗੁਰੂ ਜੀ ਕਹਿੰਦੇ ਅਣਜਾਣ ਬੰਦੇ ਨਾਲ ਮਿੱਤਰਤਾ, ਤੇ ਵੱਡੇ ਬੰਦੇ ਨਾਲ, ਜਾਣੀ ਆਪਣੇ ਤੋਂ ਵੱਡੇ ਸਰਮਾਏਦਾਰ ਦਾਰ ਨਾਲ ਮਿੱਤਰਤਾ ਨਹੀਂ ਨਿਭਦੀ, ਕਦੇ ਨਹੀਂ ਨਿਭ ਸਕਦੀ। ਪਾਣੀ ਅੰਦਰ ਲੀਕ ਜਿਉ ਤਿਸ ਦਾ ਥਾਉ ਨ ਥੇ। ਇਹਦੇ ਗੁਰੂ ਜੀ ਕਹਿੰਦੇ ਆਏ ਆ ਜਿਵੇਂ ਪਾਣੀ ਤੇ ਲਕੀਰ ਮਾਰ ਦਈਏ, ਉਹ ਮੁੜ ਕੇ ਲੱਭਦੀ ਥੋੜ੍ਹੀ ਹੈ। ਹੁਣ ਧਰਤੀ ਤੇ ਅਸੀਂ ਲਕੀਰਾਂ ਵਾਵਾਂਗੇ, ਉਹ ਦਿਸਣਗੀਆਂ ਨਾ, ਤੇ ਜੇ ਅਸੀਂ ਪਾਣੀ ਦੇ ਉੱਤੇ ਲਕੀਰ ਵਾਹ ਦਿਆਂਗੇ, ਉਹ ਦਿਸੇਗੀ ਥੋੜ੍ਹੀ। ਇਹ ਕਹਿੰਦੇ ਜਿਹੜਾ ਇਆਣ ਬੰਦਾ, ਨਿਆਣਾ ਬੰਦਾ, ਜਿਹਦਾ ਕੋਈ ਗਿਆਨ ਹੀ ਨਹੀਂ ਹੈ, ਉਹਦੇ ਨਾਲ ਵੀ ਦੋਸਤੀ ਨਹੀਂ ਨਿਭੇਗੀ, ਤੇ ਜੇ ਤੂੰ ਆਪਣੇ ਤੋਂ ਵੱਡੇ ਸਰਮਾਏਦਾਰ ਨਾਲ ਪੰਗਾ ਲਵੇਂਗਾ ਤੇ ਉਹ ਵੀ ਨਹੀਂ ਨਿਭੇਗੀ। ਮਹਲਾ ਦੂਜਾ। ਹੋਏ ਆਣਾ ਕਰੇ ਕੰਮ, ਆਣ ਨ ਸਕੈ ਰਾਸ। ਗੁਰੂ ਜੀ ਕਹਿੰਦੇ ਜਿਹੜਾ ਬੰਦਾ ਅਣਜਾਣ ਹੈ, ਜਿਹੜਾ ਗਿਆਨ ਨਹੀਂ ਲੈਣਾ ਚਾਹੁੰਦਾ, ਉਹ ਜੇ ਇੱਕ ਅੱਧਾ ਕੰਮ ਚੰਗਾ ਵੀ ਕਰ ਦੇਗਾ ਤੇ ਦੂਜਾ ਉਹ ਤੋਂ ਮਾੜਾ ਹੋ ਹੀ ਜਾਏਗਾ, ਕਿਉਂਕਿ ਉਹਨੂੰ ਗਿਆਨ ਹੀ ਨਹੀਂ ਹੈਗਾ। ਜੇ ਕਦ ਚੰਗੀ ਕਰੇ ਦੂਜੀ ਭੀ ਬੇਰਾਸ। ਜੇ ਇੱਕ ਅੱਧਾ ਕੰਮ ਉਹ ਤੋਂ ਚੰਗਾ ਹੋ ਵੀ ਜਾਏ ਨਾ, ਦੂਜਾ ਉਹ ਤੋਂ ਬੇਰਾਸ ਹੋ ਹੀ ਜਾਏਗਾ। ਗਲਤੀ ਉਹ ਕਰੇਗੀ ਕਰੇਗਾ, ਕਿਉਂਕਿ ਗਿਆਨ ਨਹੀਂ ਹੈਗਾ। ਜੇ ਅਸੀਂ ਰੱਬ ਦੇ ਰਾਹ ਦੇ ਉੱਤੇ ਗਿਆਨ ਲੈ ਕੇ ਨਹੀਂ ਤੁਰ ਰਹੇ ਨਾ, ਤੇ ਫਿਰ ਅਸੀਂ ਆਪਣੀਆਂ ਕਰਮ ਕਾਂਡਾਂ ਦੇ ਵਿੱਚ ਹੀ ਜੁੜੇ ਰਵਾਂਗੇ। ਜੇ ਇੱਕ ਅੱਧਾ ਠੀਕ ਵੀ ਹੋ ਜਾਏਗਾ ਤਾਂ ਚਾਰ ਗਲਤ ਵੀ ਜ਼ਰੂਰ ਹੋ ਜਾਣਗੇ। ਸੋ ਆਓ ਬਾਣੀ ਆਪ ਪੜ੍ਹੋ, ਆਓ ਪੌੜੀ ਦਾ ਵਿਚਾਰ ਕਰਦੇ ਹਾਂ। ਪੌੜੀ। ਚਾਕਰ ਲੱਗੇ ਚਾਕਰੀ, ਜੈ ਚੱਲੈ ਖਸਮੇ ਭਾਏ। ਗੁਰੂ ਜੀ ਕਹਿੰਦੇ ਨੌਕਰ ਉਹੀ ਨੌਕਰ ਸਹੀ ਹੈ ਜਿਹੜਾ ਮਾਲਕ ਦੀ ਮਰਜ਼ੀ ਦੇ ਮੁਤਾਬਕ, ਕਿਉਂਕਿ ਉਹ ਤੋਂ ਤਨਖਾਹ ਲੈਣੀ ਹੈ। ਗੁਰੂ ਜੀ ਕਹਿੰਦੇ ਉਹਦੇ ਕੋਲੋਂ ਉਹਨੇ ਪੇ ਲੈਣੀ ਹੈ, ਤਨਖਾਹ ਲੈਣੀ ਹੈ, ਇਵਜ਼ਾਨਾ ਲੈਣਾ। ਜੇ ਉਹਨੂੰ ਕੰਮ ਕਰਕੇ ਸਹੀ ਦੇਵੇਗਾ ਤਾਂ ਹੀ ਮਿਲੇਗਾ ਨਾ। ਇਸ ਤਰ੍ਹਾਂ ਜੇ ਅਸੀਂ ਮਾਲਕ ਦੇ ਨੌਕਰ ਚਾਕਰ ਬਣਨਾ ਹੈ ਤੇ ਫਿਰ ਅਸੀਂ ਸਹੀ ਕਰੀਏ ਨਾ ਜੋ ਕਰਨਾ। ਤੇ ਜੇ ਅਸੀਂ ਉਸ ਤੋਂ ਉਲਟ ਕੰਮ ਕਰਕੇ ਮਾਲਕ ਦੀ ਖੁਸ਼ੀ ਚਾਹੀਏ ਤੇ ਨਹੀਂ ਮਿਲਦੀ। ਹਿਕਮਤ ਤਿਸਨੋ ਅਗਲੀ ਵਜੋਂ ਪੀ ਦੂਣਾ ਖਾਏ। ਹੁਰਮਤ ਦਾ ਮਤਲਬ ਹੁੰਦਾ ਇੱਜ਼ਤ। ਉਸ ਦੇ ਮਾਲਕ ਦੇ ਮੁਤਾਬਕ ਜਦੋਂ ਇਹ ਨੌਕਰ ਚੱਲੇਗਾ, ਉਹਦਾ ਮਾਲਕ ਇਹਦੀ ਇੱਜ਼ਤ ਕਰੇਗਾ ਤੇ ਇਹਨੂੰ ਫਿਰ ਇਵਜ਼ਾਨਾ ਵੀ ਵਧਾ ਦੇਗਾ ਇਹਦਾ, ਇਹਨੂੰ ਇਵਜ਼ਾਨਾ ਵੀ ਜ਼ਿਆਦਾ ਮਿਲੇਗਾ, ਦੂਣਾ ਹੋ ਜਾਏਗਾ। ਗੁਰੂ ਜੀ ਕਹਿੰਦੇ ਮਾਲਕ ਦੇ ਦਰ ਤੇ ਪ੍ਰਵਾਨ ਹੋ ਜਾਏ। ਜੇ ਅਸੀਂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨਾਲ ਉਹਦੇ ਹੁਕਮ ਵਿੱਚ ਤੁਰਨਾ ਸ਼ੁਰੂ ਕਰ ਦਈਏ, ਸਾਡੀਆਂ ਦਾਤਾਂ ਵੀ ਦੁੱਗਣੀਆਂ ਹੋ ਜਾਣ। ਕਿਉਂ? ਕਿਉਂਕਿ ਉਹ ਸਾਨੂੰ ਸਮਝ ਆ ਜਾਏਗੀ ਮਾਲਕ ਸਭ ਕੁਝ ਦੇ ਰਿਹਾ, ਤੇ ਉਹਦੇ ਹੁਕਮ ਨੂੰ ਸਮਝਦੇ ਜਾਵਾਂਗੇ, ਜਿਵੇਂ ਜਿਵੇਂ ਖੁਸ਼ੀਆਂ ਆਨੰਦ ਖੇੜੇ ਸਾਡੇ ਅੰਦਰ ਆਉਂਦੇ ਜਾਣਗੇ। ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਗੁਰੂ ਜੀ ਕਹਿੰਦੇ ਜੇ ਕੋਈ ਨੌਕਰ, ਹੁਣ ਉੱਤੇ ਕਿਹਦੀ ਗੱਲ ਸੀ? ਉਹ ਨੌਕਰ ਜਿਹੜਾ ਆਪਣੇ ਮਾਲਕ ਦੇ ਨਾਲ ਸਹੀ ਪੂਰਾ ਹੋਵੇ, ਉਹਦੀ ਉਹਦਾ ਜਿਹੜੀ ਆਗਿਆਕਾਰੀ ਹੋਵੇ। ਹੁਣ ਕਿਹਦੀ ਗੱਲ ਹੈ? ਜੇ ਕੋਈ ਨਾ ਕਰੇ, ਖਸਮ ਜੇ ਕੋਈ ਖਸਮੇ ਕਰੇ ਖਸਮੇ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ। ਗੁਰੂ ਜੀ ਕਹਿੰਦੇ ਜਿਹੜਾ ਵੀ ਕੋਈ ਆਪਣੇ ਮਾਲਕ ਦੀ ਬਰਾਬਰੀ ਕਰਨ ਦੀ ਕੋਸ਼ਿਸ਼ ਕਰਦਾ, ਜਾਣੀ ਉਹਦੀ ਆਗਿਆ ਦਾ ਪਾਲਣ ਨਾ ਕਰਕੇ ਆਪਣੇ ਆਪ ਨੂੰ ਕਹਿੰਦਾ ਮੈਂ ਹੀ ਵੱਡਾ, ਤੇ ਫਿਰ ਉਹ ਗੁਰੂ ਜੀ ਕਹਿੰਦੇ ਮਨ ਵਿੱਚ ਸ਼ਰਮਿੰਦਗੀ ਉਠਾਉਂਦਾ ਹੈ। ਉਹਨੂੰ ਕਦੇ ਨਾ ਕਦੇ ਸ਼ਰਮਿੰਦਾ ਹੋਣਾ ਹੀ ਪੈਂਦਾ ਹੈ, ਕਿਉਂਕਿ ਉਹ ਗਲਤੀ ਤੇ ਹੁੰਦਾ ਹੈ। ਬਜੋ ਗਵਾਏ ਅਗਲਾ, ਮੂੰਹੇ ਮੂੰਹ ਖਾ ਪਾਣਾ ਖਾਏ। ਗੁਰੂ ਜੀ ਕਹਿੰਦੇ ਉਹਦੇ ਉੱਤੇ ਜੁੱਤੀਆਂ ਪੈਂਦੀਆਂ, ਪਾਣਾ ਕਹਿੰਦੀ ਜੁੱਤੀਆਂ, ਉਹ ਫਿਰ ਉਹਦੇ ਮੂੰਹ ਤੇ ਜੁੱਤੀਆਂ ਪੈਂਦੀਆਂ। ਬਜੋ ਗਵਾਏ ਅਗਲਾ, ਜਿਹੜੀ ਉਹਦੇ ਕੋਲ ਨੌਕਰੀ ਹੈ ਉਹ ਵੀ ਗਵਾ ਲੈਂਦਾ ਹੈ। ਕਿਉਂ? ਮਾਲਕ ਦੀ ਬਰਾਬਰੀ ਕਰਦਾ। ਉਹ ਕਹਿੰਦਾ ਚੱਲ ਬਈ ਤੇਰੀ ਥਾਂ ਹੋਰ ਰੱਖ ਲਾਂਗੇ। ਕਿੰਨੀਆਂ ਪਿਆਰੀਆਂ ਗੁਰੂ ਜੀ ਸਿਧਾਂਤ ਸਾਨੂੰ ਦੇ ਰਹੇ ਹੈ। ਅਸੀਂ ਕਿਸੇ ਤੋਂ ਕੋਈ ਕੰਮ ਕਿਸੇ ਦਾ ਕਰਕੇ ਦੇਣਾ ਹੈ, ਉਹਨੂੰ ਇਮਾਨਦਾਰੀ ਨਾਲ ਦੇਈਏ, ਜਿੰਨਾ ਅਸੀਂ ਰੋਜ਼ਾਨਾ ਲੈ ਰਹੇ ਹਾਂ ਓਨਾ ਕਰਕੇ ਦੇਈਏ। ਕਿਰਤ ਦੀ ਕਦਰ ਕਰੀਏ, ਫਰਜ਼ ਨਿਭਾਈਏ ਆਪਣੇ, ਤੇ ਮਾਲਕ ਦੇ ਦਰ ਤੇ ਫੇਰ ਹੀ ਪ੍ਰਵਾਨ ਹੋਵਾਂਗੇ। ਜੋ ਮਾਲਕ ਸਾਨੂੰ ਦੇ ਰਿਹਾ ਉਹਦਾ ਰੋਜ਼ਾਨਾ ਦੇਈਏ, ਓਨਾ ਤਾਂ ਕਰੀਏ ਨਾ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸਾਵਾਸ। ਜਿਹਨੇ ਸਾਨੂੰ ਦੇ ਰੱਖਿਆ ਸਭ ਕੁਝ, ਘੱਟੋ ਘੱਟ ਉਹਦਾ ਧੰਨਵਾਦ ਤਾਂ ਕਰ ਦਈਏ ਨਾ। ਅਸੀਂ ਕੀ ਕਰ ਰਹੇ ਹਾਂ? ਅਸੀਂ ਕਹਿ ਰਹੇ ਹਾਂ ਨਹੀਂ ਅਸੀਂ ਧੰਨਵਾਦ ਤੇ ਕਰਦੇ ਹਾਂ, ਪਰ ਅਸੀਂ ਤੇ ਹੋਰ ਮੰਗ ਰਹੇ ਹਾਂ। ਤੇ ਹੋਰ ਮੰਗਣਾ ਕੀ ਹੈ? ਕਿਰਤ ਘਣ ਹੋਣੀ ਹੈ ਨਾ। ਜੋ ਮੰਗੈ ਮੰਗੇ ਬੀਆ, ਹੋਰ ਮੰਗ ਰਿਹਾ, ਹੋਰ ਮੰਗ ਰਿਹਾ, ਹੋਰ ਮੰਗ ਰਿਹਾ। ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ। ਤੇ ਫਿਰ ਤੇਰੇ ਕੋਲੇ ਤੇਰਾ ਕੀ ਹੈ ਜਿਹੜਾ ਤੂੰ ਮਾਲਕ ਨੂੰ ਦੇ ਦੇਗਾ? ਕਾਹਦੇ ਨਾਲ ਸ਼ੁਕਰਾਨਾ ਕਰੇਗਾ? ਸ਼ੁਕਰਾਨਾ ਕਰਨ ਦਾ ਇੱਕੋ ਹੀ ਤਰੀਕਾ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇਹ ਹੈ ਤਰੀਕਾ। ਦੇਣ ਨੂੰ ਕੀ ਹੈ ਸਾਡੇ ਕੋਲੇ? ਅਸੀਂ ਕੀ ਦੇ ਸਕਦੇ ਹਾਂ ਗੁਰੂ ਸਾਹਿਬ ਜੀ ਨੂੰ? ਤੇ ਅਸੀਂ ਤੇ ਸਾਡੇ ਸਿਸਟਮ ਕੀ ਹੈ? ਸਾਨੂੰ ਪੁਜਾਰੀ ਨੇ ਸਿਸਟਮ ਕਿਹੜਾ ਦੇ ਰੱਖਿਆ ਕਿ ਜੀ ਫਲਾਂ ਬੰਦਾ ਇੰਨੇ ਇੰਨੇ ਹਜ਼ਾਰ ਦਾਨ ਗੁਰਦੁਆਰਾ ਸਾਹਿਬ ਨੂੰ ਦੇ ਰਿਹਾ। ਅਸੀਂ ਦਾਨ ਦੇਣ ਵਾਲੇ ਬਣ ਗਏ ਹਾਂ, ਅਸੀਂ ਦਾਤੇ ਬਣ ਗਏ ਹਾਂ, ਤੇ ਫਿਰ ਦਾਤਾ ਉਹਨੂੰ ਭੁੱਲ ਗਏ ਹਾਂ। ਅਸੀਂ ਤਾਂ ਉਹਦੀ ਬਰਾਬਰੀ ਕਰ ਰਹੇ ਹਾਂ। ਗੁਰੂ ਜੀ ਕਹਿੰਦੇ ਜੇ ਉਹਦੀ ਬਰਾਬਰੀ ਕਰ ਰਹੇ ਹਾਂ ਤੇ ਫਿਰ ਉਹਦੀਆਂ ਖੁਸ਼ੀਆਂ ਕਿਵੇਂ ਪ੍ਰਾਪਤ ਕਰੇਗਾ? ਨਹੀਂ ਮਿਲਣੀਆਂ। ਵਿਚਾਰੋ ਇਹਨਾਂ ਚੀਜ਼ਾਂ ਨੂੰ, ਕਦੇ ਕਦੇ ਸੋਚੋ। ਚਾਰ ਵਾਰ ਨਾਮ ਲਾਉਣ ਵਾਲੇ ਅਰਦਾਸ ਵਿੱਚ ਇਹ ਤਿੰਨਾਂ ਚੀਜ਼ਾਂ ਨੂੰ ਸੋਚੋ, ਵਿਚਾਰੋ। ਉਹ ਤੇ ਜਾਣਦਾ ਹੈ, ਗੁਰੂ ਜੀ ਜਾਣਦੇ ਹੈ। ਜਦੋਂ ਅਸੀਂ ਘਰੋਂ ਚੱਲੇ ਆ ਨਾ, ਕੁਛ ਵੀ ਲੈ ਕੇ ਚੱਲੇ ਆ, ਤਿਲ ਫੁੱਲ, ਗੁਰੂ ਜੀ ਨੂੰ ਪਤਾ ਹੈ ਅਸੀਂ ਕੀ ਲੈ ਕੇ ਚੱਲੇ ਆ।
ਸਾਨੂੰ ਦੱਸਣ ਦੀ ਲੋੜ ਨਹੀਂ ਹੈ। ਜੇ ਸਾਡੇ ਗੁਰੂ ਐਡੇ ਸਮਰੱਥ ਨਹੀਂ ਹਨ ਤੇ ਫਿਰ ਸਾਨੂੰ ਆਉਣ ਦਾ ਕੀ ਫਾਇਦਾ ਹੈ? ਮੇਰਾ ਗੁਰੂ ਸਮਰੱਥ ਹੈ, ਉਹਨੂੰ ਸਭ ਪਤਾ ਹੈ। ਪਰ ਜੇ ਸਾਡਾ ਨਾਂ ਨਾ ਬੋਲਿਆ ਜਾਵੇ, ਅਸੀਂ ਗ੍ਰੰਥੀ ਦੀ ਮੰਨ ਕੇ ਕਲਾਸ ਲਾ ਦਈਏ ਵੀ ਸਾਡਾ ਤੂੰ ਨਾਂ ਹੀ ਨਹੀਂ ਬੋਲਿਆ, ਸਾਡੇ ਦਾਦੇ ਪੜਦਾਦੇ ਤੱਕ ਦਾ ਨਾਂ ਬੋਲ, ਫਿਰ ਅਸੀਂ ਖੁਸ਼ ਹਾਂ। ਐਸਾ ਹੋ ਰਿਹਾ ਨਾ ਸਾਡੇ ਨਾਲ। ਅਸੀਂ ਵਿਚਾਰੀਏ ਇਹਨਾਂ ਚੀਜ਼ਾਂ ਨੂੰ, ਅਸੀਂ ਇਹਨਾਂ ਚੀਜ਼ਾਂ ਨੂੰ ਸੋਚੀਏ ਕਦੇ, ਆਪਣੇ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰੀਏ, ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲੀਏ, ਗਿਆਨ ਫੈਲਾਈਏ, ਜਿਹੜੀਆਂ ਗਿਆਨ ਫੈਲਾਉਣ ਦੇ ਸਾਧਨ ਨੇ ਉਹਨਾਂ ਨੂੰ ਤੇਜ਼ ਕਰੀਏ। ਅਸੀਂ ਕੀ ਕਰ ਰਹੇ ਹਾਂ? ਅਸੀਂ ਤੇ ਉਹ ਰਸਮਾਂ ਦੇ ਉੱਤੇ ਜ਼ੋਰ ਦੇ ਰਹੇ ਹਾਂ, ਉਹਨਾਂ ਰਸਮਾਂ ਵਾਸਤੇ ਸਮਾਨ ਤਿਆਰ ਕਰ ਰਹੇ ਹਾਂ ਜਿਹੜੀਆਂ ਰਸਮਾਂ ਗੁਰੂ ਸਾਹਿਬ ਜੀ ਦੇ ਆਗਿਆ ਅਨੁਸਾਰ ਹੀ ਨਹੀਂ ਹੈਗੀਆਂ। ਅਸੀਂ ਉਹਨਾਂ ਕਰਮ ਕਾਂਡਾਂ ਵਾਸਤੇ ਜ਼ੋਰ ਲਾ ਰਹੇ ਹਾਂ ਸਾਰਾ। ਅਸੀਂ ਕਹਿ ਰਹੇ ਹਾਂ ਜੀ ਅਸੀਂ ਸੇਵਾ ਕਰ ਰਹੇ ਹਾਂ। ਇਸੇ ਸੰਘਰਸ਼ ਵਿੱਚ ਜੀਵਨ ਲੰਘ ਗਿਆ। ਅਸਲ ਗੱਲ ਕੀ ਸੀਗੀ? ਬਾਣੀ ਦਾ ਪ੍ਰਚਾਰ। ਜਿਹੜੀ ਧਰਮਸ਼ਾਲ ਬਣਾਈ ਸੀ ਬਾਬੇ ਨਾਨਕ ਨੇ, ਜਿੱਥੇ ਧਰਮ ਦੀ ਗੱਲ ਕੀਤੀ ਜਾਵੇ, ਵਿਚਾਰ ਵਟਾਂਦਰੇ ਹੋਣ, ਗੁਰਬਾਣੀ ਦੇ ਉੱਤੇ ਗੱਲਬਾਤ ਹੋਵੇ। ਅਸੀਂ ਇਸ ਪਾਸੇ ਤੁਰੇ, ਅਸੀਂ ਬਸ ਤਾਂ ਅਸੀਂ ਪੰਜ ਰੁਪਈਏ ਵੀ ਨਹੀਂ ਲਾਏ, ਅਸੀਂ ਸਿਸਟਮ ਨਹੀਂ ਲਾਏ, ਅਸੀਂ ਉਸ ਤਰ੍ਹਾਂ ਦਾ ਕੋਈ ਸਿਸਟਮ ਲਾਇਆ ਵੀ ਜਿਹਦੇ ਵਿੱਚ ਅਸੀਂ ਗੁਰਬਾਣੀ ਦਾ ਪ੍ਰਚਾਰ ਕਰ ਸਕੀਏ ਜਾਂ ਨਹੀਂ ਲਾਇਆ। ਸਾਰਾ ਜੀਵਨ ਲੰਘ ਗਿਆ ਤੇ ਅਸੀਂ ਕਹਿੰਦੇ ਹਾਂ ਜੀ ਗੁਰੂ ਜੀ ਤੁਹਾਡੀਆਂ ਖੁਸ਼ੀਆਂ ਸਾਨੂੰ ਮਿਲ ਜਾਣ। ਜਿਹੜਾ ਕੁਝ ਜੇ ਜਿਹੜੀ ਅਸੀਂ ਨੌਕਰੀ ਕਰ ਰਹੇ ਹਾਂ ਉਹ ਅਸੀਂ ਸਹੀ ਨਹੀਂ ਕਰ ਰਹੇ ਭਾਈ, ਆਪਣੇ ਵਿਚਾਰ ਨੂੰ ਬਦਲੋ। ਮੈਂ ਸੋਚਦਾ ਸੀ ਚਲੋ ਅਸੀਂ ਤੇ ਬਜ਼ੁਰਗ ਹੋ ਗਏ ਹਾਂ, ਕੋਈ ਨਵੇਂ ਆਉਣਗੇ ਤੇ ਉਹ ਇਹਨਾਂ ਚੀਜ਼ਾਂ ਬਾਰੇ ਸੋਚਣਗੇ, ਪਰ ਉਹਦੇ ਸਾਡੇ ਤੋਂ ਵੀ ਰੂੜੀਵਾਦੀ ਚੱਲ ਰਹੀ ਹੈ ਸਿਸਟਮ। ਮੁੜ ਆਓ ਵਾਪਸ, ਗੁਰਬਾਣੀ ਨਾਲ ਜੁੜੋ, ਗੁਰਬਾਣੀ ਨੂੰ ਅੱਗੇ ਲੈ ਕੇ ਚੱਲੋ, ਤਾਂ ਸਾਡਾ ਜਿਹੜਾ ਸਿਸਟਮ ਆ ਬਦਲੇਗਾ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸਾਬਾਸ। ਉਹ ਜਿਸ ਮਾਲਕ ਨੇ ਸਭ ਕੁਝ ਦਿੱਤਾ ਹੈ ਉਹਦੀ ਸ਼ਾਬਾਸ਼ ਕਰੀਏ, ਉਹਦਾ ਧੰਨਵਾਦ ਕਰੀਏ। ਤੇ ਉਹਦਾ ਧੰਨਵਾਦ ਕੀ ਹੈ? ਗੁਰਬਾਣੀ ਮਾਲਕ ਦੀ ਸਿਫਤ ਸਲਾਹ ਹੈ। ਤੇ ਮਾਲਕ ਦੀ ਸਿਫਤ ਸਲਾਹ ਕਰਾਂਗੇ, ਉਹਦਾ ਧੰਨਵਾਦ ਨਹੀਂ ਹੈਗਾ ਇਹਦੇ ਵਿੱਚ, ਧੰਨਵਾਦ ਹੈ। ਨਾਨਕ ਹੁਕਮ ਨ ਚੱਲੀ, ਨਾਲ ਖਸਮ ਚੱਲੈ ਅਰਦਾਸ। ਉਸ ਮਾਲਕ ਦੇ ਅੱਗੇ ਹੁਕਮ ਨਹੀਂ ਚੱਲ ਸਕਦਾ, ਉਹਦੇ ਅੱਗੇ ਤਾਂ ਕੇਵਲ ਤੇ ਕੇਵਲ ਅਰਦਾਸ ਚੱਲ ਸਕਦੀ ਹੈ, ਬੇਨਤੀ ਹੋਈ ਚੱਲ ਸਕਦੀ ਹੈ। ਤੇ ਐਸ ਕਰਕੇ ਆਪਣੀਆਂ ਮਾਨਤਾਵਾਂ, ਆਪਣੇ ਕਰਮ ਕਾਂਡ ਛੱਡ ਦਈਏ ਤੇ ਫਿਰ ਉਸ ਮਾਲਕ ਦੇ ਹੋ ਜਾਈਏ, ਤਾਂ ਜਾ ਕੇ ਗੱਲ ਬਣਨੀ ਹੈ। ਤੇ ਇਹ ਇਹ ਵਿਚਾਰ ਆਪਾਂ ਆਪਣਾ ਬਦਲੀਏ, ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਨੂੰ ਪੜ੍ਹੀਏ, ਗੁਰਬਾਣੀ ਨੂੰ ਸਮਝੀਏ ਤੇ ਲੋਕਾਂ ਤੱਕ ਗੁਰਬਾਣੀ ਪਹੁੰਚਾਉਣ ਦੀ ਹਿੰਮਤ ਕਰੀਏ।